ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੇ ਸ਼ਬਦ ਚੱਲ ਰਹੇ ਹਨ। ਗੌੜੀ ਚੇਤੀ ਦੇ ਵਿੱਚ ਭਗਤ ਜੀ ਦੇ ਸ਼ਬਦ ਹਨ। ਤਿੰਨ ਸੌ ਬੱਤੀ ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। ਆਪਣੀ ਰਚਨਾ ਤੋਂ ਭਗਤ ਕਬੀਰ ਸਾਹਿਬ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਆਓ ਭਗਤ ਜੀ ਬਚਨ ਕਰਦੇ ਹਨ ਜੀ। ਗੌੜੀ ਚੇਤੀ ਏਕ ਓੰਕਾਰ ਸਤਿ ਗੁਰ ਪ੍ਰਸਾਦ। ਭਗਤ ਕਬੀਰ ਸਾਹਿਬ ਜੀ ਗੌੜੀ ਰਾਗ ਦੇ ਵਿੱਚ ਚੇਤੀ ਤੋਂ ਭਾਵ ਇਹ ਰਾਗ ਗੌੜੀ ਦੇ ਵੀ ਕਈ ਸਰੂਪ ਹਨ, ਜਿਹਦੇ ਵਿੱਚ ਰਾਗਣੀਆਂ ਕਈ ਬਣਦੀਆਂ ਹਨ ਇੱਕ ਰਾਗ ਦੇ ਵਿੱਚ। ਇੱਥੇ ਗੌੜੀ ਚੇਤੀ ਰਾਗਣੀ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਮੰਗਲਾਚਰਨ ਕਰਦੇ ਹੋਏ ਇਸ ਸ਼ਬਦ ਦੀ ਭਾਈ ਆਰੰਭਤ ਕਰਦੇ ਹਨ। ਉਹ ਪਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡ ਦਾ ਮਾਲਕ ਹੈ, ਜਿਹਦੀ ਮੂਰਤ ਪਾਤਸ਼ਾਹ ਭਗਤ ਜੀ ਕਹਿੰਦੇ ਸੱਤ ਹੈ। ਸੱਤ ਸਰੂਪ ਹੈ, ਉਹ ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਭਾਈ ਠਾਕਰ ਦੀ, ਪ੍ਰਭੂ ਦੀ, ਹਰੀ ਦੀ ਪ੍ਰਾਪਤੀ ਹੈ ਜੀ। ਹਰ ਜਸ ਸੁਣੇ ਨਾ ਹਰ ਗੁਣ ਗਾਵਹਿ, ਬਤ ਨਹੀਂ ਅਸਮਾਨ ਗਿਰਾਵੈ। ਭਗਤ ਕਬੀਰ ਸਾਹਿਬ ਜੀ ਐਸੇ ਲੋਕਾਂ ਦੀ ਗੱਲ ਕਰਦੇ ਹਨ, ਐਸੇ ਮਨੁੱਖ ਦੀ, ਐਸੇ ਪ੍ਰਾਨੀ ਦੀ, ਐਸੇ ਜੀਵ ਦੀ ਗੱਲ ਕਰਦੇ ਹਨ ਜਿਹੜੇ ਕਿ ਗੱਲੀਂ ਬਾਤੀਂ ਹੀ ਉਹਨੂੰ ਪਾਣਾ ਚਾਹੁੰਦੇ ਹਨ ਚਤਰਾਈਆਂ ਦੇ ਨਾਲ।
ਚਤਰਾਈਆਂ ਕਰਕੇ ਉਹ ਮਾਲਕ ਨੂੰ ਪ੍ਰਾਪਤ ਕਰਨਾ ਚਾਹੁੰਦੇ ਹਨ। ਭਗਤ ਜੀ ਕਬੀਰ ਸਾਹਿਬ ਜੀ ਕਹਿ ਰਹੇ ਹਨ, ਹਰ ਜਸ ਸੁਣੇ ਨਾ ਹਰ ਗੁਣ ਗਾਵੈ। ਕਹਿੰਦੇ ਕਈ ਐਸੇ ਭਗਤ ਜੀ ਕਹਿੰਦੇ ਮਨੁੱਖ ਵੀ ਹਨ, ਪ੍ਰਾਨੀ ਵੀ ਹਨ, ਕਈ ਐਸੇ ਜੀਵ ਹਨ ਕਿਹੜੇ ਗੱਲੀ ਬਾਤੀ ਉਹਨੂੰ ਪਾਣਾ ਚਾਹੁੰਦੇ ਹਨ। ਨਾ ਹਰੀ ਦਾ ਜਸ ਗਾਇਨ ਕਰਨਾ, ਨਾ ਉਹਦੀ ਬੰਦਗੀ ਭਜਨ ਕਰਨਾ, ਹਰੀ ਦੇ ਗੁਣ ਗਾਇਨ ਕਰਨੇ। ਇਹ ਭਗਤ ਜੀ ਕਹਿੰਦੇ ਨਿਰੀਆਂ ਗੱਲਾਂ ਕਰਕੇ ਹੀ ਗੱਲੀ ਬਾਤੀ ਅਸਮਾਨ ਕਰਾ ਦੇਣਾ, ਅਸਮਾਨ ਦੀਆਂ ਗੱਲਾਂ ਕਰਨੀਆਂ, ਉੱਚੀਆਂ ਗੱਲਾਂ ਕਰਨੀਆਂ, ਫੋਕਾਪਨ ਜਿਹਨੂੰ ਕਹਿੰਦੇ ਹਨ, ਬਾਹਰਲੀ ਫੋਕੀ ਮਹਿਮਾ, ਫੋਕੀ ਵਡਿਆਈ, ਦਿਖਾਵਾ ਜਿਹਨੂੰ ਕਹਿੰਦੇ ਹਨ ਆਪਾਂ। ਭਗਤ ਜੀ ਕਹਿੰਦੇ ਐਸੇ ਦੁਨੀਆ ਤੇ ਲੋਕ ਵੀ ਹਨ ਜਿਹੜੇ ਬਾਤਾਂ ਦੇ ਨਾਲ, ਗੱਲਾਂ ਨਾਲ ਹੀ ਅਸਮਾਨ ਤੇ ਪਹੁੰਚ ਜਾਂਦੇ ਹਨ। ਜਿਹੜੇ ਗੱਲੀ ਬਾਤੀ ਚਤਰਾਈਆਂ ਕਰਕੇ ਉਹ ਅਸਮਾਨ ਨੂੰ ਥੱਲੇ ਤਾਰਨਾ ਚਾਹੁੰਦੇ ਹਨ। ਕਹਿੰਦੇ ਉਹ ਐਸੇ ਲੋਕ ਹੁੰਦੇ ਹਨ, ਐਸੇ ਲੋਗਨ ਸਿਉ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਸ ਤੇ ਸਦਾ ਡਰਾਨੇ ਰਹੀਐ। ਰਹਾਉ ਦੀ ਪੰਕਤੀ ਵਿੱਚ ਭਗਤ ਜੀ ਭਾਈ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਭਾਈ ਐਸੇ ਲੋਕਾਂ ਨੂੰ ਕੀ ਕਹੀਏ, ਐਸੇ ਲੋਗਨ ਸਿਉ ਕਿਆ ਕਹੀਏ। ਕਹਿੰਦੇ ਐਸੇ ਲੋਕਾਂ ਨਾਲ ਕੀ ਬਹਿਸਬਾਜ਼ੀ ਕਰਨੀ ਹੈ, ਐਸੇ ਗੁਲਾਂ ਲੋਕਾਂ ਦੇ ਨਾਲ ਕੀ ਬਰਾਬਰੀ ਕਰਨੀ ਹੈ, ਕੀ ਮੱਥਾ ਲਾਣਾ ਹੈ। ਭਗਤ ਜੀ ਕਹਿੰਦੇ ਜਿਹੜੇ ਆਪ ਹੀ ਭਗਤੀ ਤੋਂ ਵਾਂਝੇ ਹਨ, ਕਹਿੰਦੇ ਉਹਨਾਂ ਨਾਲ ਗੱਲ ਕਰਨੀ ਵੀ ਠੀਕ ਨਹੀਂ ਹੈ। ਵੀਰ ਜੀ ਕਹਿੰਦੇ ਉਹਨਾਂ ਨਾਲ ਗੱਲ ਕਰਨੀ ਵੀ ਠੀਕ ਨਹੀਂ, ਪਾਸਾ ਵੱਟ ਜਾਣਾ ਚਾਹੀਦਾ। ਜੋ ਪ੍ਰਭ ਕੀਏ ਭਗਤ ਤੇ ਬਾਹਜ, ਕਹਿੰਦੇ ਜਿਨ੍ਹਾਂ ਨੇ ਪ੍ਰਭੂ ਦੀ ਭਗਤੀ ਬੰਦਗੀ ਤਾਂ ਕੀਤੀ ਨਹੀਂ, ਵਾਂਝੇ ਹਨ, ਬਾਝ ਹਨ ਭਗਤੀ ਤੋਂ, ਤਿਨ ਤੇ ਸਦਾ ਡਰਾਨੇ ਰਹੀਏ, ਉਹਨਾਂ ਤੋਂ ਡਰ ਕੇ ਰਹਿਣਾ ਚਾਹੀਦਾ, ਦੂਰ ਹੀ ਰਹਿਣਾ ਚਾਹੀਦਾ। ਭਗਤ ਜੀ ਕਹਿੰਦੇ ਉਹਨਾਂ ਤੋਂ ਭਾਵ ਡਰ ਕੇ ਰਹਿਣ ਤੋਂ ਭਾਵ ਹੈ ਕਿ ਉਹਨਾਂ ਮਨੁੱਖਾਂ ਤੋਂ ਪਾਸਾ ਵੱਟ ਜਾਈਏ, ਦੂਰ ਰਹੀਏ ਐਸੇ ਲੋਕਾਂ ਤੋਂ ਜਿਹੜੇ ਭਗਤੀ ਤੋਂ ਹੀਣੇ ਲੋਕ ਹਨ, ਜਿਨ੍ਹਾਂ ਨੇ ਕਦੀ ਮਾਲਕ ਦੇ ਦਰਸ਼ਨ ਹੀ ਨਹੀਂ ਪਾਏ, ਬਾਣੀ ਦੇ ਦਰਸ਼ਨ ਹੀ ਨਹੀਂ ਕੀਤੇ ਸ਼ਬਦ ਰਾਹੀਂ। ਭਗਤ ਜੀ ਉਹਨਾਂ ਬਾਰੇ ਵਰਣਨ ਕਰਦੇ ਹਨ ਸ਼ਬਦ ਦੇ ਵਿੱਚ, ਰਹਾਉ ਵਿਸ਼ਰਾਮ ਦੇ ਕੇ ਅੱਗੇ ਬਚਨ ਕਰਦੇ ਹਨ, ਆਪ ਨਾ ਦੇਹ ਚੋਰੂ ਭਰ ਪਾਣੀ ਤੇ ਨਿੰਦੇ ਜੇ ਗੰਗਾਣੀ। ਭਗਤ ਜੀ ਕਹਿੰਦੇ ਐਸੇ ਲੋਕਾਂ ਦੇ ਕੀ ਸੰਗ ਕਰਨਾ, ਕਹਿੰਦੇ ਜਿਨ੍ਹਾਂ ਨੇ ਆਪ ਤਾਂ ਚੂਲੀ ਪਾਣੀ ਦੀ ਨਹੀਂ ਪਿਆਣੀ ਕਿਸੇ ਨੂੰ, ਆਪ ਤਾਂ ਕਿਸੇ ਦੀ ਆਓ ਭਗਤ ਨਹੀਂ ਕਰਨੀ, ਕਦੀ ਸੇਵਾ ਨਹੀਂ ਕਮਾਣੀ। ਭਗਤ ਜੀ ਕਹਿੰਦੇ ਤੇ ਨਿੰਦੇ ਜੇ ਗੰਗਾ ਆਣੀ। ਕਹਿੰਦੇ ਭਗਤਾਂ ਦੀ, ਗੁਰਮੁਖਾਂ ਦੀ ਉਹ ਨਿੰਦਿਆ ਕਰਦੇ ਹਨ। ਕਹਿੰਦੇ ਆਪ ਤਾਂ ਹੱਥੋਂ ਕਦੀ ਦਾਨ ਨਹੀਂ ਕਰਨਾ, ਕਦੀ ਸ਼ੁਭ ਬੋਲ ਨਹੀਂ ਬੋਲਣੇ। ਚੋਲੂ ਭਰ ਪਾਣੀ ਤੋਂ ਭਾਵ ਕੀ ਆਪ ਤਾਂ ਕਿਸੇ ਦਾ ਭਲਾ ਨਹੀਂ ਕਰਨਾ, ਜਿਹੜਾ ਕਰਦਾ ਉਹਦੀ ਨਿੰਦਿਆ ਕਰਨੀ ਹੈ। ਭਗਤ ਜੀ ਕਹਿੰਦੇ ਕਹਿੰਦੇ ਆਪ ਚੂਲੀ ਪਾਣੀ ਦੀ ਨਹੀਂ ਪਿਆਣੀ, ਮੁਹਾਵਰਾ ਵੀ ਮੁਹਾਵਰਾ ਵੀ ਹੈ ਪੰਜਾਬੀ ਦਾ। ਆਪ ਚੂਲੀ ਪਾਣੀ ਦੀ ਨਹੀਂ ਪਿਆਣੀ ਤੇ ਦੂਜਿਆਂ ਨੂੰ ਦੇ ਕੇ ਸੜੀ ਜਾਣਾ, ਉਹਨਾਂ ਦੀ ਨਿੰਦਿਆ ਕਰਨੀ ਵੀ ਇਹ ਕਿਉਂ ਸੇਵਾ ਕਰਦਾ ਨਾ, ਇਹ ਕਿਉਂ ਭਗਤੀ ਕਰਦਾ, ਉਹਨਾਂ ਨੂੰ ਨਿੰਦੀ ਜਾਣਾ। ਇੱਥੇ ਉਦਾਹਰਨ ਲੈਂਦੇ ਹਨ ਭਗਤ ਜੀ, ਜਿਹੇ ਨਿੰਦੇ ਜਿਹੇ ਨਿੰਦੇ ਤਹ ਨਿੰਦੇ ਜੇ ਗੰਗਾ ਆਣੀ। ਭਗਤ ਜੀ ਕਹਿੰਦੇ ਜਿਹੜੇ ਗੰਗਾ ਨੂੰ ਵੀ ਲਿਆ ਸਕਦੇ ਹਨ ਭਗਤ, ਉਹਨਾਂ ਦੀ ਨਿੰਦਿਆ ਕਰਨੀ। ਇੱਥੇ ਭਗਤ ਰਵਿਦਾਸ ਜੀ ਬਾਰੇ ਕਹਿੰਦੇ ਹਨ ਭਗਤ ਜੀ ਕਹਿੰਦੇ ਰਵਿਦਾਸ ਜੀ ਵਰਗੇ ਭਗਤ ਜਿਨ੍ਹਾਂ ਨੇ ਗੰਗਾ ਵੀ ਮੂਹਰੇ ਲਿਆਂਦੀ, ਜਿਨ੍ਹਾਂ ਨੇ ਗੰਗਾ ਦੇ ਵੀ ਦਰਸ਼ਨ ਪਾਲੇ। ਇੱਕ ਪਾਸੇ ਬ੍ਰਾਹਮਣ ਹਨ, ਗੰਗਾ ਤੇ ਸੋਨਾ ਜਜੀਰਾ ਤਾਰ ਰਹੇ ਹਨ ਤੇ ਦੇਖ ਰਹੇ ਹਨ, ਹੱਸ ਕੇ ਮਖੌਲ ਕਰਦੇ ਹਨ, ਝੇਡਾਂ ਕਰਦੇ ਹਨ। ਭਗਤ ਰਵਿਦਾਸ ਜੀ ਇੱਕ ਦਮੜੀ ਲੈ ਕੇ ਖੜੇ ਹਨ। ਇੱਕ ਦਮੜੀ ਹੈ ਤੇ ਭਗਤ ਜੀ ਮਨ ਦੇ ਵਿੱਚੋਂ ਵਾਜਾਂ ਮਾਰ ਰਹੇ ਹਨ। ਕਹਿੰਦੇ ਠਾਕਰ ਜੀ ਮੇਰੇ ਕੋਲ ਤਾਂ ਆਹ ਦਮੜੀ ਹੈ, ਮੈਂ ਬਹੁਤ ਗਰੀਬ ਹਾਂ, ਮੈਂ ਤੈਨੂੰ ਕੁਝ ਨਹੀਂ ਦੇ ਸਕਦਾ, ਮੇਰੇ ਪੱਲੇ ਤਾਂ ਕੁਝ ਨਹੀਂ, ਮੈਂ ਗਰੀਬ ਆਦਮੀ ਹਾਂ, ਕਿਰਤ ਕਰਨ ਵਾਲਾ ਵਾਂ, ਚਮੜਾ ਸੀ ਕੇ ਆਪਣਾ ਭੋਜਨ ਪੂਰਾ ਕਰਦਾ ਵਾਂ, ਇਹ ਦਮੜੀ ਪ੍ਰਵਾਨ ਕਰੋ। ਗੰਗਾ ਦੇ ਪਾਸੇ ਇੱਕ ਪਾਸੇ ਪੰਡਤ ਖੜੇ ਹਨ, ਬੜੇ ਅਮੀਰ ਲੋਕ ਖੜੇ ਹਨ ਜਿਹੜੇ ਆਪੋ ਆਪਣਾ ਸੋਨੇ ਦੇ ਹਾਰ, ਸੋਨੇ ਦੇ ਗਹਿਣੇ, ਸੋਨੇ ਦੀਆਂ ਵੰਗਾਂ ਤਾਰ ਰਹੇ ਹਨ ਗੰਗਾ ਦੇ ਵਿੱਚ। ਇੱਕ ਪਾਸੇ ਭਗਤ ਰਵਿਦਾਸ ਜੀ ਖੜੇ ਹਨ, ਜਗੀਰਾ ਲੈ ਕੇ, ਆਪਣਾ ਛੋਟਾ ਜਿਹਾ ਦਮੜਾ ਲੈ ਕੇ, ਤੇ ਗੰਗਾ ਨੇ ਖੁਦ ਹੱਥ ਕੱਢ ਕੇ ਮਾਇਆ ਲਈ। ਠਾਕਰ ਜੀ ਖੁਦ ਗੰਗਾ ਦਾ ਰੂਪ ਧਾਰਨ ਕਰਕੇ ਆਉਂਦੇ ਹਨ, ਕਹਿੰਦੇ ਰਵਿਦਾਸ ਜੀ ਦੀ ਮਾਇਆ ਉਹ ਦਮੜਾ ਪ੍ਰਵਾਨ ਕਰਦੇ ਹਨ। ਕਹਿੰਦੇ ਭਗਤ ਜੀ ਤੁਹਾਡੀ ਇਹ ਦਮੜੀ ਪ੍ਰਵਾਨ ਹੈ। ਦੂਜਿਆਂ ਦਾ ਤਰਦਾ ਫਿਰਦਾ ਗੰਗਾ ਦੇ ਉੱਪਰ, ਤਰਦਾ ਫਿਰਦਾ ਸੋਨਾ, ਲੱਖਾਂ ਕਰੋੜਾਂ ਅਰਬਾਂ ਦਾ ਮਾਇਆ ਤਰਦੀ ਫਿਰਦੀ ਹੈ, ਤੇ ਭਗਤ ਰਵਿਦਾਸ ਦੀ ਗੰਗਾ ਖੁਦ ਲੈਣ ਆਉਂਦੀ ਹੈ। ਠਾਕਰ ਜੀ ਖੁਦ ਗੰਗਾ ਦੇ ਵਿੱਚ ਆਣ ਕੇ ਦਮੜੀ ਪ੍ਰਵਾਨ ਕਰਦੇ ਹਨ। ਕਹਿੰਦੇ ਭਗਤ ਜੀ ਇਹ ਤੁਛ ਭੇਟਾ, ਭਗਤ ਜੀ ਕਹਿੰਦੇ ਪ੍ਰਵਾਨ ਕਰੋ। ਤੇ ਰਵਿਦਾਸ ਦੀ ਬਾਰੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਤੇ ਨਿੰਦੇ ਜੇ ਗੰਗਾ ਆਣੀ। ਕਹਿੰਦੇ ਇੰਨੇ ਸੁੱਧ ਭਗਤਾਂ ਦੀ ਜਿਹੜੀ ਨਿੰਦਿਆ ਕਰਦੇ ਹਨ, ਜਿਨ੍ਹਾਂ ਨੇ ਗੰਗਾ ਨੂੰ ਵੀ ਤਾਰ ਲਿਆਂਦਾ, ਗੰਗਾ ਵੀ ਉਹਨਾਂ ਦੇ ਦਰਸ਼ਨ ਕਰਨ ਆ ਗਈ। ਉੱਥੇ ਗੁਰੂ ਨਾਨਕ ਮਹਾਰਾਜ ਜੀ ਦੀ ਵੀ ਸਾਖੀ ਸਾਹਮਣੇ ਆਉਂਦੀ ਹੈ, ਜਿਸ ਵੇਲੇ ਜਿਸ ਵੇਲੇ ਸਿੱਧਾਂ ਨੇ ਕਿਹਾ ਉਹ ਗੰਗਾ ਦਾ ਇਸ਼ਨਾਨ ਕਰਨ ਚੱਲੀਏ।
ਮਹਾਰਾਜ ਜੀ ਕਹਿੰਦੇ ਗੰਗਾ ਦੇ ਕੀ ਲੈਣ ਜਾਣਾ, ਇੱਥੇ ਹੀ ਗੰਗਾ ਸਾਡੀ ਨਾਮ ਰੂਪੀ ਗੰਗਾ ਵਿੱਚ ਅਸੀਂ ਟੁੱਬੀ ਲਾਉਂਦੇ ਹਾਂ। ਅਸੀਂ ਤਾਂ ਰੋਜ਼ ਹੀ ਮੱਜਨ ਕਰਦੇ ਹਾਂ ਸੱਚੇ ਨਾਮ ਰੂਪੀ ਗੰਗਾ ਵਿੱਚ, ਫਿਰ ਮੁੜੇ ਨਹੀਂ ਜਿੱਦ ਕਰਦੇ ਹਾਂ। ਉਸ ਵੇਲੇ ਵੀ ਜਾ ਕੇ ਫਿਰ ਸਤਿਗੁਰ ਹੱਸ ਪਏ, ਕਹਿੰਦੇ ਜਾ ਮਰਦਾਨਾ ਫਿਰ ਗੰਗਾ ਨੂੰ ਇੱਥੇ ਲੈ ਆ, ਅਸੀਂ ਨਹੀਂ ਜਾਂਦੇ, ਗੰਗਾ ਨੂੰ ਇੱਥੇ ਬੁਲਾ ਲੈਂਦੇ ਹਾਂ। ਉਹ ਪਹਿਲੋਂ ਵੀ ਸਾਖੀ ਤੁਸੀਂ ਸੁਣੀ ਹੈ, ਆਪਾਂ ਨਾਨਕ ਮੱਤੇ ਜਾਂਦੇ ਹਾਂ, ਉੱਥੇ ਦੇਖ ਲਓ ਉੱਥੋਂ ਤੱਕ ਬੌਲੀ ਸਾਹਿਬ ਤੱਕ ਗੰਗਾ ਆਈ ਪਿੱਛੇ ਤੁਰ ਕੇ। ਉੱਥੇ ਮਰਦਾਨਾ ਜੀ ਨੇ ਪਿੱਛੇ ਤੱਕ ਲਿਆ, ਉਹ ਜਲ ਉੱਥੇ ਹੀ ਰੁਕ ਗਿਆ। ਮਹਾਰਾਜ ਨੇ ਕਿਹਾ ਸੀ ਮਰਦਾਨਿਆਂ ਪਿੱਛੇ ਨਹੀਂ ਮੁੜ ਕੇ ਦੇਖਣਾ, ਸੋਟੀ ਖਿੱਚੀ ਆਈ, ਆਪੀ ਸਾਗਰ ਪਿੱਛੇ ਪਿੱਛੇ ਆਏਗਾ। ਤੇ ਉਸੇ ਤੱਕ ਪਹੁੰਚ ਗਿਆ। ਨਾਨਕ ਮੱਤਾ ਸਾਹਿਬ ਜਾਈਏ, ਨਾਲ ਹੀ ਉਹ ਬੌਲੀ ਸਾਹਿਬ ਬਣੀ ਹੈ ਉਹ ਤੱਟ ਦੇ ਉੱਪਰ। ਉਸੇ ਗੰਗਾ ਦੇ ਭਗਤ ਜਿਸ ਵੇਲੇ ਸਿੱਧਾਂ ਨੇ ਜ਼ੋਰ ਪਾਇਆ ਸੀ ਤੇ ਮਹਾਰਾਜ ਨੇ ਉਸੇ ਬੁਲਾ ਲਈ। ਤੇ ਮਹਾਰਾਜ ਨੇ ਤਾਂ ਖੰਡਨ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ, ਕਹਿੰਦੇ ਭਾਈ ਇਹ ਖੰਡਾਂ ਦਾ ਅਸੀਂ ਨਹੀਂ ਇਹ ਚੀਜ਼ਾਂ ਨੂੰ ਮੰਨਦੇ, ਅਸੀਂ ਤਾਂ ਨਾਮ ਰੂਪੀ ਗੰਗਾ ਵਿੱਚ ਹੀ ਟੁੱਬੀਆਂ ਲਾਉਂਦੇ ਹਾਂ ਤੇ ਸਾਡੇ ਵਾਸਤੇ ਸੱਚਾ ਨਾਮ ਹੀ ਗੰਗਾ ਤੀਰਥ ਹੈ। ਇਹ ਭਗਤ ਜੀ ਕਹਿੰਦੇ ਐਸੇ ਲੋਕ ਨਿੰਦਿਆ ਕਰਦੇ ਹਨ ਭਲੇ ਪੁਰਸ਼ਾਂ ਦੀ, ਬੈਠਤ ਊਠਤ ਕੁਟਲਤਾ ਚਾਲੈ, ਉੱਠਦਿਆਂ ਬਹਿੰਦਿਆਂ ਹੀ ਮਾੜੀ ਬੁੱਧੀ ਹੁੰਦੀ ਹੈ, ਬਹਿੰਦਿਆਂ ਉੱਠਦਿਆਂ ਹੀ ਮਾੜੇ ਬੋਲ ਬੋਲਦੇ ਹਨ। ਆਪ ਗਏ ਔਰਨ ਹੋ ਘਾਲੈ, ਆਪ ਤਾਂ ਭਗਤ ਜੀ ਕਹਿੰਦੇ ਗਏ ਗੁਜ਼ਰੇ ਹੁੰਦੇ ਹਨ ਐਸੇ ਲੋਕ, ਐਸੇ ਮਨੁੱਖ ਆਪ ਤਾਂ ਗਏ ਹੁੰਦੇ ਹਨ ਗੁਜ਼ਰੇ, ਗਏ ਗੁਜ਼ਰੀ ਮੱਤ ਹੁੰਦੀ ਹੈ ਉਹਨਾਂ ਦੀ, ਤੇ ਦੂਜਿਆਂ ਨੂੰ ਵੀ ਗਾਲ ਦਿੰਦੇ ਹਨ। ਜਿਹੜਾ ਕੋਲ ਬਹਿੰਦਾ ਨਾ ਸੰਗੀ ਬਣਦਾ ਉਹਨਾਂ ਦਾ, ਉਹਨਾਂ ਦੀ ਵੀ ਮੱਤ ਭ੍ਰਿਸ਼ਟ ਕਰ ਦਿੰਦੇ, ਉਹ ਵੀ ਨਿੰਦਕ ਬਣ ਜਾਂਦੇ ਹਨ। ਕਹਿੰਦੇ ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਭਗਤ ਕਬੀਰ ਜੀ ਕਹਿੰਦੇ ਐਸੇ ਲੋਕਾਂ ਤੋਂ ਕਹਿੰਦੇ ਦੂਰ ਰਹਿਣਾ ਚਾਹੀਦਾ, ਡਰ ਕੇ ਰਹਿਣਾ ਚਾਹੀਦਾ। ਇਹਨਾਂ ਦਾ ਪਰਛਾਵਾਂ, ਇਹਨਾਂ ਦੀ ਮੱਤ ਨਾ ਕਿਤੇ ਆ ਜਾਵੇ ਸਾਨੂੰ ਵੀ, ਅਸੀਂ ਵੀ ਨਿੰਦਕ ਬਣ ਜਾਈਏ। ਸਦਾ ਹੀ ਇਹਨਾਂ ਤੋਂ ਦੂਰ ਰਹੋ। ਛਾੜ ਕੁਚਰਚਾ ਆਣ ਨਾ ਜਾਣੈ, ਬ੍ਰਹਮਾ ਹੋ ਕੋ ਕਹਿਓ ਨਾ ਮਾਨੈ। ਭਗਤ ਜੀ ਕਹਿੰਦੇ ਬ੍ਰਹਮਾ ਵਰਗੀ ਮੱਤ ਵਾਲੇ ਵੱਡੇ ਲੋਕਾਂ ਦੀ, ਬੁੱਧੀ ਵਾਲਿਆਂ ਦੀ ਵੀ ਉਹ ਨਿੰਦਿਆ ਕਰਦੇ ਹਨ। ਕਹਿੰਦੇ ਛਾੜ ਕੁਚਰਚਾ ਆਣ ਨਾ ਜਾਣੈ, ਕਹਿੰਦੇ ਉਹ ਐਸੇ ਲੋਕਾਂ ਦੀ ਐਸੀ ਮੱਤ ਹੁੰਦੀ ਹੈ ਜਿੰਨਾ ਮਰਜ਼ੀ ਕੋਈ ਸੂਝਵਾਨ ਗਿਆਤਾ ਕੋਈ ਗੁਰਮੁਖ ਜਨ ਉਹਨਾਂ ਦੇ ਸਾਹਮਣੇ ਹੋਵੇ, ਉਹਨਾਂ ਨੂੰ ਉਹ ਵੀ ਪਸੰਦ ਨਹੀਂ ਹੁੰਦਾ। ਹੁੰਦੇ ਤੇ ਹਨ ਨਾ ਸੰਗਤ 'ਚ, ਪਰ ਉਹ ਜਾ ਕੇ ਜਾ ਉੱਠ ਕੇ ਚਲੇ ਜਾਂਦੇ, ਨਿੰਦਿਆ ਕਰਦੇ ਨੇ, ਯਾਰ ਇਹਨੇ ਆਹ ਗਲਤੀ ਕਰਤੀ, ਇਹਨੇ ਆਹ ਨਹੀਂ ਸੁਣਾਇਆ, ਇੱਥੋਂ ਇੰਝ ਕਰਨਾ ਸੀ। ਕਿਉਂਕਿ ਆਪਣੀ ਮੱਤ ਤਾਂ ਥੋੜ੍ਹੀ ਹੁੰਦੀ ਹੈ, ਉਹ ਮੱਤ ਵਾਲੇ ਜੀਵਾਂ ਨੂੰ ਵੀ ਛੋਟੇ ਸਮਝਦੇ ਹਨ, ਉਹਨਾਂ ਦੀ ਵੀ ਨਿੰਦਿਆ ਕਰ ਜਾਂਦੇ ਨੇ। ਬ੍ਰਹਮਾ ਕੋ ਇਹੋ ਨਾ ਮਾਨੇ, ਬ੍ਰਹਮਾ ਵਰਗੀ ਮੱਤ ਵਾਲੇ ਕਹਿਣ ਤੋਂ ਭਾਵ ਹੈ ਭਗਤ ਜੀ ਦਾ। ਕਹਿੰਦੇ ਜਿਨ੍ਹਾਂ ਦੀ ਬੁੱਧੀ ਉੱਚੀ ਹੈ ਨਾ, ਬ੍ਰਹਮਾ ਦੇ ਨਜ਼ਦੀਕ ਹੈ, ਉਹ ਬ੍ਰਹਮ ਦਾ ਜਿਹੜੇ ਗਿਆਨ ਰੱਖਦੇ ਹਨ, ਕਹਿਓ ਨਾ ਮਾਨੇ, ਉਹਨਾਂ ਦਾ ਵੀ ਉਹ ਕਹਿਆ ਨਹੀਂ ਸੁਣਦੇ, ਸਾਡਾ ਤਾਂ ਕੀ ਸੁਣਨਗੇ। ਉਹਨਾਂ ਦੀ ਵੀ ਉਹ ਮੱਤ ਲੈ ਕੇ ਖੁਸ਼ ਨਹੀਂ, ਕਹਿਆ ਸੁਣ ਕੇ ਖੁਸ਼ ਨਹੀਂ, ਕਿਉਂਕਿ ਉਹਨਾਂ ਦਾ ਦਿਲ ਹੀ ਪੱਥਰ ਹੁੰਦਾ।
ਉਹ ਸਿੱਖਿਆ ਲੈ ਹੀ ਨਹੀਂ ਸਕਦੇ, ਸਿੱਖਿਆ ਅਪਣਾ ਹੀ ਨਹੀਂ ਸਕਦੇ, ਆਪਣੀ ਬੋਲੀ ਬੋਲਦੇ ਹਨ, ਆਪਣੀ ਚਾਲ ਚੱਲਦੇ ਹਨ, ਆਪਣਾ ਹੀ ਆਪਣਾ ਹੀ ਪੰਥ ਰਸਤਾ ਬਣਾਈ ਫਿਰਦੇ ਹਨ ਕਿ ਸਾਡੀ ਮੱਤ ਹੀ ਚੱਲੇ, ਸਾਡਾ ਰਸਤਾ ਹੀ ਚੱਲੇ, ਸਾਡੇ ਤੋਂ ਸਿਆਣਾ ਕੌਣ ਹੈ? ਐਸੀ ਮੱਤ ਵਾਲੇ ਬਹੁਤੇ ਲੋਕ ਹੁੰਦੇ ਹਨ ਜਿਹੜੇ ਮੱਤ ਲੈ ਕੇ ਨਹੀਂ ਖੁਸ਼ ਹੁੰਦੇ। ਜੀ ਕੋਈ ਵੱਡਾ, ਕੋਈ ਸਿਆਣਾ ਪੁਰਸ਼, ਬ੍ਰਹਮਾ ਵਰਗੀ ਮੱਤ ਵਰਗਾ ਵੀ ਜਿਹੜਾ ਬ੍ਰਹਮ ਦਾ ਗਿਆਨ ਰੱਖਦਾ, ਤੇ ਕਹਿੰਦੇ ਉਹਨਾਂ ਦਾ ਵੀ ਉਹ ਕਹਿਆ ਨਹੀਂ ਸੁਣਦੇ। ਆਪ ਗਏ ਔਰਨ ਹੋ ਘਾ ਖੋਵੈ। ਫਿਰ ਇੱਕ ਉਦਾਹਰਨ ਦਿੰਦੇ ਹਨ ਭਗਤ ਜੀ, ਕਹਿੰਦੇ ਆਪ ਗਏ ਔਰਨ ਹੋ ਖੋਵੈ, ਆਗ ਲਗਾਏ ਮੰਦਰ ਮੈਂ ਸੋਵੇ। ਕਹਿੰਦੇ ਉਹ ਤਾਂ ਉਹ ਗੱਲ ਹੋ ਗਈ ਭਗਤ ਜੀ, ਕਹਿੰਦੇ ਆਪ ਹੀ ਘਰ ਬਣਾ ਲੈਣਾ ਤੇ ਉਸੇ ਘਰ ਨੂੰ ਅੱਗ ਲਾ ਕੇ ਆਪ ਹੀ ਉਹਦੇ ਵਿੱਚ ਸੌਂ ਜਾਣਾ, ਐਸੀ ਉਹਨਾਂ ਦੀ ਬੁੱਧੀ ਹੈ। ਭਗਤ ਜੀ ਕਹਿੰਦੇ ਆਪ ਗਏ ਔਰਨ ਹੋ ਘਾਲੇ, ਆਗ ਲਗਾਏ ਮੰਦਰ ਮੈਂ ਸੋਏ। ਭਗਤ ਜੀ ਕਹਿੰਦੇ ਆਪ ਗਏ ਔਰਨ ਹੋ ਖੋਵੈ, ਆਗ ਲਗਾਏ ਮੰਦਰ ਮੈਂ ਸੋਵੈ। ਕਹਿੰਦੇ ਆਪਣੇ ਘਰ ਨੂੰ ਹੀ ਅੱਗ ਲਾਈ ਬੈਠੇ ਹਨ ਉਹ। ਕਹਿੰਦੇ ਹਿਰਦੇ ਨੂੰ ਅੱਗ ਲਾਈ ਬੈਠੇ ਹਨ, ਉਹ ਹਿਰਦੇ ਵਿੱਚੋਂ ਸੜਦੇ ਬਲਦੇ ਰਹਿੰਦੇ ਹਨ, ਆਪਣਾ ਹਿਰਦਾ ਹੀ ਫੂਕ ਲੈਂਦੇ ਹਨ। ਅਵਰਨ ਹਸਤ ਆਪ ਹੈ ਕਾਨੇ, ਤਿਨ ਕੋ ਦੇਖ ਕਬੀਰ ਜਲਾਨੇ। ਕਬੀਰ ਸਾਹਿਬ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ, ਕਹਿੰਦੇ ਐਸੇ ਲੋਕਾਂ ਦੇ ਨਾਲ ਨਹੀਂ ਜੁੜਨਾ ਚਾਹੀਦਾ, ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ। ਤਿਨ ਕੋ ਦੇਖ ਕਬੀਰ ਜਲਾਨੇ। ਕਹਿੰਦੇ ਇਹਨਾਂ ਤੋਂ ਕਬੀਰ ਸਾਹਿਬ ਜੀ ਕਹਿੰਦੇ ਅਸੀਂ ਵੀ ਦੂਰ ਰਹਿਣਾ ਚਾਹੁੰਦੇ ਹਾਂ। ਕਹਿੰਦੇ ਸਾਡਾ ਮਨ ਵੀ ਇਹਨਾਂ ਨੂੰ ਦੇਖ ਕੇ ਦੁਖੀ ਹੁੰਦਾ ਕਿ ਐਸੇ ਲੋਕ ਹਨ, ਐਸੀ ਮੱਤ ਹੈ ਇਹਨਾਂ ਦੀ। ਭਗਤ ਜੀ ਕਹਿੰਦੇ ਐਸੇ ਲੋਕਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਦੂਰ ਰਹਿਣਾ ਚਾਹੀਦਾ। ਇੱਥੇ ਸ਼ਬਦ ਦੀ ਸਮਾਪਤੀ ਹੁੰਦੀ ਹੈ। ਅਗਲਾ ਸ਼ਬਦ ਕਬੀਰ ਸਾਹਿਬ ਜੀ ਬਚਨ ਕਰਦੇ ਹਨ, ਜਿਹੜਾ ਮੁੱਖ ਮੰਨਦੇ ਹਾਂ ਆਪਾਂ ਸ਼ਬਦ, ਉਹ ਸ਼ੁਰੂ ਹੋ ਰਿਹਾ ਰਾਗ ਗੌੜੀ ਬੈਰਾਗਣ ਕਬੀਰ ਜੀ। ਅਗਰੇ ਬੈਰਾਗਣੀ ਰਾਗ ਵਿੱਚ, ਗੌੜੀ ਰਾਗ ਵਿੱਚ ਭਗਤ ਜੀ ਬਚਨ ਕਰਦੇ ਹਨ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਿਪੂਰਨ ਪਰਮਾਤਮਾ ਇੱਕ ਹੈ, ਉਹਦੀ ਮੂਰਤ ਸੱਤ ਹੈ, ਗੁਰ ਕਿਰਪਾ ਦੇ ਨਾਲ ਉਹਦੀ ਪ੍ਰਾਪਤੀ ਹੈ। ਭਗਤ ਜੀ ਮੰਗਲਾਚਰਨ ਕਰਦੇ, ਆਰੰਭਤਾ ਕਰਦੇ ਹਨ। ਜੀਵਤ ਪਿੱਤਰ ਨ ਮਾਨੈ ਕੋ ਮੂਏ ਸਰਾਧ ਕਰਾਈ। ਦੇਖੋ ਇਹਦੇ ਨਾਲ ਵੀ ਵੱਡਾ ਇਤਿਹਾਸ ਜੁੜਿਆ ਸ਼ਬਦ ਦੇ ਨਾਲ। ਕਰਮ ਕਾਂਡਾਂ ਬਾਰੇ ਭਗਤ ਜੀ ਖੰਡਨ ਕਰਦੇ ਹੋਏ ਬਚਨ ਕਰਦੇ ਹਨ। ਜਿਹੜੇ ਕਰਮ ਅਸੀਂ ਆਮ ਲੋਕ ਅਪਣਾਈ ਜਾਂਦੇ ਹਾਂ, ਜਿਹੜੇ ਸ਼ੁਰੂ ਤੋਂ ਸਾਡੇ ਵੱਡੇ ਵਡੇਰੇ ਕਰਦੇ ਆਏ ਹਨ, ਉਹੀ ਅਸੀਂ ਚੁੱਕ ਲਿਆ ਹਨ ਸਿਰ ਤੇ ਕਰਮ, ਉਹੀ ਅਸੀਂ ਚੁੱਕੀ ਫਿਰਦੇ ਹਾਂ। ਜਿਨ੍ਹਾਂ ਨੂੰ ਗੁਰੂ ਨਾਨਕ ਮਹਾਰਾਜ ਨੇ ਖੰਡਨ ਕਰਤਾ, ਸਾਨੂੰ ਮੱਤ ਦੇ ਦਿੱਤੀ, ਭਾਈ ਗੁਰਸਿੱਖ ਵਾਸਤੇ ਇਹ ਚੀਜ਼ਾਂ ਜ਼ਰੂਰੀ ਨਹੀਂ ਹਨ, ਤੁਸੀਂ ਛੱਡ ਦਿਓ ਇਹ ਚੀਜ਼ਾਂ ਦਾ ਖਹਿੜਾ। ਪਰ ਨਹੀਂ, ਅਸੀਂ ਛੱਡੀਆਂ ਨਹੀਂ ਅਜੇ ਤੱਕ ਵੀ ਉਹੀ ਕਰਦੇ ਹਾਂ। ਇੱਥੇ ਭਗਤ ਕਬੀਰ ਸਾਹਿਬ ਜੀ ਕਹਿ ਰਹੇ ਹਨ, ਕਬੀਰ ਸਾਹਿਬ ਜੀ ਸਾਨੂੰ ਮੱਤ ਦੇ ਰਹੇ ਹਨ, ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ। ਭਗਤ ਜੀ ਕਹਿੰਦੇ ਉਸ ਸਮੇਂ ਦੇ ਮੁਤਾਬਕ ਇਹ ਸ਼ਬਦ ਉਚਾਰਨ ਕਰਦੇ ਹਨ, ਬਹੁਤ ਜ਼ਿਆਦਾ ਬੋਲਬਾਲਾ ਸੀ, ਬ੍ਰਾਹਮਣ ਲੋਕ, ਪੰਡਤ ਲੋਕ ਬਹੁਤ ਜ਼ਿਆਦਾ ਸਰਾਧ ਕਰਦੇ ਸੀ।
ਉਹ ਸਮਾਂ ਐਸਾ ਸੀ ਕਬੀਰ ਸਾਹਿਬ ਦੇ ਟਾਈਮ ਦਾ ਸਮਾਂ, ਬ੍ਰਾਹਮਣ ਲੋਕ ਜਿਹੜੇ ਸਨ ਬਹੁਤ ਜ਼ਿਆਦਾ ਸ਼ਰਾਧ ਕਰਾਉਂਦੇ ਸੀ। ਆਮ ਲੋਕ ਜਿਹੜੇ ਹਨ ਉਹਨਾਂ ਦੀ ਪੰਡਤਾਂ ਦੇ ਕਹੇ ਤੇ ਲੱਗ ਕੇ ਇਹ ਕਰਮ ਕਾਂਡ ਕਰਦੇ ਸੀ। ਤੇ ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਜੀਵਤ ਪਿੱਤਰ ਨਾ ਮਾਨੇ ਕੋ, ਕਹਿੰਦੇ ਜਿਉਂਦੇ ਹੋਏ ਮਾਂ ਪਿਓ ਨੂੰ ਕੋਈ ਮੰਨਦਾ ਨਹੀਂ। ਇਹ ਜਿੰਦਾ ਹੋਇਆ ਮਾਂ ਪਿਓ ਨਾ, ਜਦੋਂ ਜਿੰਦਾ ਮਾਤਾ ਪਿਤਾ ਬੂਹੇ ਤੇ ਬੈਠਾ ਹੁੰਦਾ ਮਾਤਾ ਪਿਤਾ, ਉਹਦੀ ਕੋਈ ਸੇਵਾ ਨਹੀਂ ਕਰਦਾ, ਭਾਵਨਾ ਦੇ ਨਾਲ ਸਤਿਕਾਰ ਨਹੀਂ ਕਰਦਾ, ਟਾਈਮ ਸਿਰ ਰੋਟੀ ਪਾਣੀ ਪ੍ਰਸ਼ਾਦਾ ਨਹੀਂ ਦਿੰਦੇ ਅਸੀਂ। ਤੇ ਜਦੋਂ ਮਰ ਜਾਂਦਾ ਫਿਰ ਥਾਲੀਆਂ ਚੁੱਕੀ ਫਿਰਦੇ ਆ, ਬੀਬੀਆਂ ਭੈਣਾਂ ਆਮ ਥਾਲੀਆਂ ਚੁੱਕੀ ਫਿਰਦੇ ਹਨ। ਉਹੀ ਨੂੰਹ ਜਿਹੜੀ ਹੈ ਪਹਿਲੋਂ ਗਾਲਾਂ ਕੱਢਦੀ ਹੈ ਰੋਟੀ ਦੇਣ ਲੱਗਿਆਂ, ਉਹੀ ਨੂੰਹ ਮਾਂ ਪਿਓ ਨਹੀਂ ਸਮਝਦੀ, ਹੋਰੇ ਸੱਸ ਨੂੰ ਗਾਲਾਂ ਕੱਢਦੀ ਹੈ, ਉਹੀ ਨੂੰਹ ਫਿਰ ਥਾਲੀ ਚੁੱਕੀ ਫਿਰਦੀ ਹੈ ਗੁਰਦੁਆਰੇ ਜਾਂ ਮੰਦਿਰ ਦੇ ਵਿੱਚ ਪੰਡਤ ਨੂੰ ਜਾ ਕੇ ਪ੍ਰਸ਼ਾਦਾ ਛਕਾਣਾ ਜਾਂ ਭਾਈ ਜੀ ਵਾਸਤੇ ਗ੍ਰੰਥੀ ਵਾਸਤੇ ਪ੍ਰਸ਼ਾਦਾ ਚੁੱਕ ਕੇ ਤੁਰੇ ਫਿਰਦੇ ਹਾਂ ਆਪਾਂ, ਉਹਦਾ ਖੰਡਨ ਕਰਦੇ ਹਨ ਭਗਤ ਜੀ। ਉਦੋਂ ਬ੍ਰਾਹਮਣਾਂ ਨੂੰ ਖਵਾਉਂਦੇ ਸੀ ਲੋਕ, ਹੁਣ ਗੁਰਦੁਆਰੇ ਵੀ ਸ਼ੁਰੂ ਹੋ ਗਏ ਹਨ। ਹੁਣ ਅੱਗੇ ਸ਼ਰਾਧ ਆ ਰਹੇ ਹਨ, ਭਾਦਰੋਂ ਦੇ ਵਿੱਚ ਐਂਡ ਤੇ ਸ਼ੁਰੂ ਹੋ ਜਾਂਦੇ ਹਨ ਸ਼ਰਾਧ, ਪੰਦਰਾਂ ਸ਼ਰਾਧ ਸ਼ੁਰੂ ਹੁੰਦੇ ਹਨ, ਜਿਹੜੇ ਕਿ ਅਖੀਰਲਾ ਸ਼ਰਾਧ ਪੰਡਤਾਂ ਨੇ ਕਿਹਾ ਸੀ ਬੜੇ ਧੂਮਧਾਮ ਨਾਲ ਪੰਡਤ ਲੋਕ ਮਨਾਉਂਦੇ ਸੀ। ਤੇ ਹੁਣ ਵੀ ਅਸੀਂ ਘੱਟ ਨਹੀਂ ਹੈਗੇ, ਉਸ ਦਿਨ ਨਾਂਹ ਕਰਾ ਦਿੰਦੇ ਹਾਂ ਗ੍ਰੰਥੀ ਦੀ, ਗ੍ਰੰਥੀਆਂ ਦੀ, ਪਾਠੀਆਂ ਦੀ ਜਾਂ ਪੰਡਤਾਂ ਦੀ, ਬ੍ਰਾਹਮਣਾਂ ਦੀ ਦੁਰਵਰਤੋਂ ਕਰਦੇ ਆ ਭੋਜਨ ਦੀ ਦੁਰਵਰਤੋਂ, ਕਿਉਂਕਿ ਉਹ ਕੋਈ ਖਾਂਦਾ ਨਹੀਂ, ਕੋਵੇ ਕਾਈ ਖਾਂਦੇ ਹਨ, ਭਗਤ ਜੀ ਕਹਿੰਦੇ ਹਨ। ਇਹ ਜਵਾਬ ਦਿੰਦੇ ਹਨ, ਬਾਣੀ ਜਵਾਬ ਦਿੰਦੀ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਲਿਖ ਕੇ ਗਏ ਹਨ, ਕੋਈ ਬਣਾਉਟੀ ਗੱਲਾਂ ਨਹੀਂ ਹਨ, ਕਈਆਂ ਕਹਾਈਆਂ ਜਾਂ ਗ੍ਰੰਥੀ ਕੋਲੋਂ ਬਣਾ ਰਿਹਾ। ਕਈ ਵਾਰੀ ਕਥਾ ਵੀ ਬੰਦ ਹੋ ਜਾਂਦੀ ਹੈ ਗੱਲਾਂ ਤੇ। ਮੈਂ ਸੰਗਤ ਕੀਤੀ ਹੈ, ਗਿੱਠਾ ਸਾਹਿਬ ਵਾਲੇ ਮਹਾਂਪੁਰਸ਼ ਅਜੇ ਵੀ ਹਨ। ਸਾਧ ਸੰਗਤ ਜੀ ਉਹ ਕਿਹਾ ਕਰਦੇ ਸੀ, ਕਹਿੰਦੇ ਗੁਰਬਾਜ ਸਿੰਘ ਇੱਕ ਜਗ੍ਹਾ ਤੇ ਕਥਾ ਸ਼ੁਰੂ ਕਰਾਈ ਕਿਸੇ ਨੇ, ਕਮੇਟੀ ਵਾਲਿਆਂ ਨੇ ਬਹੁਤ ਜ਼ੋਰ ਪਾਇਆ, ਭਾਈ ਸਾਹਿਬ ਜੀ ਤੁਸੀਂ ਕਥਾ ਕਰਿਆ ਕਰੋ, ਸਾਡੇ ਗੁਰੂ ਘਰ ਵਿੱਚ ਕਥਾ ਸ਼ੁਰੂ ਕਰੋ, ਗੁਰੂ ਗ੍ਰੰਥ ਸਾਹਿਬ ਜੀ ਲੜੀਵਾਰ ਕਥਾ। ਕਹਿੰਦੇ ਮਹੀਨਾ ਕੁ ਤੇ ਬੜੇ ਸ਼ੌਂਕ ਨਾਲ ਸੁਣੀ ਕਿ ਮਹਾਰਾਜ ਦੀ ਕਥਾ ਸੁਣਨੀ ਹੈ, ਬੜੀ ਸੰਗਤ ਆਉਣ ਲੱਗੀ। ਕਹਿੰਦੇ ਮਹੀਨਾ ਕੁ ਹੋਇਆ ਜਦੋਂ ਮਹਾਰਾਜ ਜੀ ਚਪੇੜਾਂ ਮਾਰਨ ਲੱਗੇ, ਫਿਰ ਆਪ ਹੀ ਆ ਗਏ, ਹੱਥ ਜੋੜਨ ਲੱਗ ਗਏ, ਕਹਿੰਦੇ ਭਾਈ ਸਾਹਿਬ ਜੀ ਕਥਾ ਬੰਦ ਕਰ ਦਿਓ। ਕਹਿੰਦੇ ਭਾਈ ਸਾਹਿਬ ਜੀ ਕਥਾ ਬੰਦ ਕਰ ਦਿਓ। ਕਹਿੰਦੇ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਕਥਾ ਨਾ ਸ਼ੁਰੂ ਕਰਾਓ। ਬਾਬਾ ਅਜਮੇਰ ਸਿੰਘ ਜੀ ਕਹਿੰਦੇ ਹਨ ਗਿੱਠਾ ਸਾਹਿਬ ਵਾਲੇ, ਉਹਨਾਂ ਕੋਲ ਵੀ ਮੈਂ ਬੜਾ ਚਿਰ ਰਿਹਾ ਵਾਂ, ਸੰਗਤ ਕੀਤੀ ਉਹਨਾਂ ਦੀ। ਕਹਿੰਦੇ ਗੁਰਬਾਜ ਸਿੰਘ ਜੀ ਕਥਾ ਸ਼ੁਰੂ ਤਾਂ ਕਰ ਲਈ, ਕਹਿੰਦੇ ਮੈਂ ਬੜੇ ਹੱਥ ਜੋੜੇ ਵੀ ਕਥਾ ਨਾ ਸ਼ੁਰੂ ਕਰਾਓ, ਇਹ ਸੁਣਨੀ ਬੜੀ ਔਖੀ, ਗੁਰੂ ਮਹਾਰਾਜ ਜੀ ਦੀਆਂ ਚਪੇੜਾਂ ਵੀ ਪੈਂਦੀਆਂ ਹਨ, ਭਗਤ ਵੀ ਚਪੇੜਾਂ ਮਾਰਦੇ ਹਨ, ਭੱਟ ਵੀ ਚਪੇੜਾਂ ਮਾਰਦੇ ਹਨ, ਗੁਰੂ ਮਹਾਰਾਜ ਵੀ ਮਾਰਦੇ ਹਨ, ਜੇ ਸਹਿ ਲਓਗੇ ਤਾਂ ਸ਼ੁਰੂ ਕਰਾਇਓ। ਕਹਿੰਦੇ ਉਹ ਮੁੜੇ ਨਹੀਂ, ਕਹਿੰਦੇ ਵੀ ਕਥਾ ਸ਼ੁਰੂ ਕਰੋ। ਤੇ ਕਹਿੰਦੇ ਬੜੀ ਚਾਅ ਦੇ ਨਾਲ ਕਥਾ ਸ਼ੁਰੂ ਕਰਾਈ, ਕਮੇਟੀ ਦੇ ਮੈਂਬਰ ਆਏ, ਕਹਿੰਦੇ ਮਹਾਰਾਜ ਜੀ ਕਥਾ ਸ਼ੁਰੂ ਕਰੋ। ਤੇ ਕਥਾ ਕੁਝ ਕੁ ਦਿਨਾਂ ਦੀ ਹੋਈ, ਕੁਝ ਅੰਗ ਹੋਏ, ਜਦੋਂ ਕਰੜੇ ਸ਼ਬਦਾਂ ਦੇ ਨਾਲ ਮਹਾਰਾਜ ਜੀ ਨੇ ਮਹਾਰਾਜ ਜੀ ਨੇ ਦਬਕਾ ਮਾਰਿਆ, ਉਸ ਦਿਨ ਕਹਿੰਦੇ ਕਥਾ ਬੰਦ ਕਰ ਦਿਓ।
ਅਜੇ ਦੋ ਕੁ ਮਹੀਨੇ ਚੱਲੀ, ਉਹ ਸ਼ਬਦ ਐਸੇ ਹੁੰਦੇ ਨੇ ਬਾਣੀ ਵਿੱਚ ਜਿਹੜੇ ਜਵਾਬ ਦਿੰਦੇ ਨੇ, ਉੱਥੇ ਐਂ ਲੱਗਦਾ ਕਿ ਜਿਹੜਾ ਕਥਾ ਕਰਦਾ ਉਹ ਕੋਲੋਂ ਹੀ ਗੱਲਾਂ ਬਣਾਈ ਜਾਂਦਾ। ਆਮ ਲੋਕਾਂ ਦਾ ਐਵੇਂ ਬਿਰਤੀ ਹੁੰਦੀ ਆ, ਉਹਨਾਂ ਨੂੰ ਐ ਲੱਗਦਾ ਕਿ ਭਾਈ ਸਾਹਿਬ ਜੀ ਕੋਲੋਂ ਹੀ ਚਪੇੜਾਂ ਮਾਰੀ ਜਾਂਦੇ ਹਨ, ਪਰ ਬਾਣੀ ਜਿਹੜੀ ਉਹ ਸਭ ਕੁਝ ਕਹਿੰਦੀ ਹੈ। ਅੱਗੇ ਸਾਰੀ ਬਾਣੀ ਵਿੱਚ ਐਸੇ ਸ਼ਬਦ ਹਨ ਜਿਹੜੇ ਆਪਾਂ ਨੂੰ ਚੰਗੇ ਨਹੀਂ ਲੱਗਦੇ, ਕਿਉਂਕਿ ਆਪਣੀ ਜ਼ਿੰਦਗੀ ਵਿੱਚ ਉਹ ਗੱਲਾਂ ਅਸੀਂ ਅਪਣਾਈਆਂ ਹੁੰਦੀਆਂ ਹਨ, ਤਾਂ ਸਾਨੂੰ ਉਹ ਗੱਲਾਂ ਮਹਾਰਾਜ ਦੇ ਬਚਨ ਚੰਗੇ ਨਹੀਂ ਲੱਗਦੇ ਕਿ ਯਾਰ ਇਹ ਤਾਂ ਸਾਨੂੰ ਹੀ ਕਹਿ ਰਹੇ ਹਨ ਮਹਾਰਾਜ ਜੀ। ਕਿਤੇ ਜਿਹੜਾ ਕਥਾਕਾਰ ਹੈ ਉਹ ਆਪਣੇ ਕੋਲੋਂ ਬਣਾ ਰਿਹਾ। ਤੇ ਉੱਥੇ ਮਹੀਨਾ ਕੋਈ ਕਥਾ ਚੱਲੀ, ਕਹਿੰਦੇ ਉਹਨਾਂ ਬੰਦ ਕਰਾਤੀ, ਕਹਿੰਦੇ ਰਹਿਣ ਦਿਓ ਜੀ, ਬੰਦ ਕਰ ਦਿਓ, ਕਹਿੰਦੇ ਤੁਸੀਂ ਤਾਂ ਕੋਲੋਂ ਹੀ ਕਹੀ ਜਾਂਦੇ ਆ, ਚਪੇੜਾਂ ਮਾਰੀ ਜਾਂਦੇ ਮੂੰਹ ਤੇ। ਇਸੇ ਤਰ੍ਹਾਂ ਹੁੰਦਾ ਕਈ ਜਗ੍ਹਾ ਤੇ ਕਥਾ ਤਾਂ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਮਹਾਰਾਜ ਦੀ ਬਾਣੀ ਅਗਾਧ ਬੋਧ ਹੈ। ਇੱਥੇ ਮਹਾਰਾਜ ਜੀ ਹਰ ਗੱਲ ਜ਼ਿੰਦਗੀ ਦੀ ਸਮਝਾਉਂਦੇ ਹਨ ਸਾਨੂੰ। ਜਿਹੜੇ ਕੁਰਾਹੇ ਅਸੀਂ ਪਏ ਹੋਏ ਹਾਂ, ਉਹ ਕੁਰਾਹੇ ਤੋਂ ਬਾਂਹ ਫੜ ਕੇ ਸਾਨੂੰ ਬਾਹਰ ਕੱਢਦੇ ਹਨ, ਬਾਣੀ ਸਾਨੂੰ ਬਾਹਰ ਕੱਢਦੀ ਹੈ। ਭਗਤ ਕਬੀਰ ਸਾਹਿਬ ਜੀ ਹੁਣ ਬਾਹਰ ਕੱਢ ਰਹੇ ਹਨ ਜਿਹੜੇ ਅਸੀਂ ਕਰਮ ਕਾਂਡ ਜ਼ਿੰਦਗੀ ਵਿੱਚ ਧਾਰਨ ਕੀਤੇ ਹੋਏ ਹਨ, ਜ਼ਿੰਦਗੀ ਵਿੱਚ ਅਪਣਾਏ ਹੋਏ ਹਨ ਜਿਹੜੇ ਕਰਮ, ਉਹਨਾਂ ਦੇ ਬਾਰੇ ਸਾਨੂੰ ਦੱਸਦੇ ਹਨ ਕਿ ਇਹਨਾਂ ਦਾ ਕੀ ਫਲ ਹੈ, ਕੀ ਕੁਝ ਮਿਲਦਾ ਹੈ ਕਰਮ ਕਾਂਡ ਕਰਨ ਦੇ ਨਾਲ। ਤੇ ਭਗਤ ਜੀ ਕਹਿੰਦੇ ਮਾਤਾ ਪਿਤਾ ਦੀ ਸੇਵਾ ਕਰੋ ਜੀਂਦੇ ਜੀ, ਵੱਡੇ ਆ ਕੋਈ ਘਰ 'ਚ ਸਤਿਕਾਰ ਕਰੋ, ਮਾਂ ਪਿਓ ਦੀ ਸੇਵਾ ਕਰੋ ਜੀਂਦੇ ਜੀ, ਉਹਨਾਂ ਨੂੰ ਭੋਜਨ ਦਿਓ, ਉਹਨਾਂ ਦਾ ਸੇਵਾ ਪਾਣ ਕਰੋ, ਉਹਨਾਂ ਨੂੰ ਜੋ ਕੁਝ ਚਾਹੀਦਾ ਦਿਆ ਕਰੋ। ਕਹਿੰਦੇ ਜਦੋਂ ਮਰ ਜਾਂਦਾ ਮਨੁੱਖ, ਉਹਦੀ ਆਤਮਾ ਕਿਤੇ ਉੱਥੇ ਥੋੜ੍ਹਾ ਬੈਠੀ ਹੈ ਤੁਹਾਡਾ ਭੋਜਨ ਛਕਣ ਨੂੰ, ਉਹ ਤਾਂ ਮਰਨ ਸਾਰ ਹੀ ਆਤਮਾ ਕਿਸੇ ਜੂਨ ਵਿੱਚ ਚਲੀ ਜਾਂਦੀ ਹੈ, ਕਿਸੇ ਸਰੀਰ ਵਿੱਚ ਉਹਨੂੰ ਸਜ਼ਾ ਪਾਣੀ ਪੈਂਦੀ ਹੈ। ਜਿਵੇਂ ਦੇ ਕਰਮ ਕਰਦੇ ਆ ਉਹ ਚਿੱਠੇ ਦੇ ਮੁਤਾਬਕ ਹੀ ਸਾਨੂੰ ਸਜ਼ਾ ਮਿਲਦੀ ਹੈ ਆਤਮਾ ਨੂੰ। ਜੇ ਗੁਰਮੁਖਾਂ ਤੇ ਕੋਈ ਲੇਖਾ ਜੋਖਾ ਨਹੀਂ, ਜੇ ਬੰਦਗੀ ਵਾਲਿਆਂ ਤਾਂ ਲੇਖਾ ਜੋਖਾ ਮਹਾਰਾਜ ਪਾੜ ਦਿੰਦੇ ਹਨ। ਇਹ ਬਾਣੀ ਕਹਿੰਦੀ ਹੈ, ਕੋਈ ਬਣਾਉਟੀ ਗੱਲਾਂ ਨਹੀਂ। ਬਣਾਉਟੀ ਆਮ ਲਿਖਾਰੀ ਲਿਖ ਸਕਦਾ, ਗੁਰੂ ਅਰਜਨ ਦੇਵ ਥੋੜ੍ਹਾ ਲਿਖਾਣਗੇ ਬਣਾਉਟੀ ਗੱਲਾਂ। ਉਹਨਾਂ ਤੇ ਖੁਦ ਸ਼ਹੀਦੀ ਪਾ ਲਈ, ਰਲਵੰਡ ਤੋਂ ਸ਼ਹੀਦੀ ਪਾ ਲਈ ਮਹਾਰਾਜ ਨੇ। ਕਹਿੰਦੇ ਇਹਦੇ ਚ ਵਾਲਵੰਡ ਨਹੀਂ ਹੋਣੀ ਚਾਹੀਦੀ, ਇੱਕ ਲਫ਼ਜ਼ ਵੀ ਨਹੀਂ ਅਸੀਂ ਲਿਖ ਸਕਦੇ ਨਾ ਕੱਢ ਸਕਦੇ ਹਾਂ। ਇਹ ਅਕਾਲੀ ਦਰਗਾਹੀ ਬਾਣੀ ਹੈ ਤੇ ਫਿਰ ਇਹ ਬਣਾਉਟੀ ਨਹੀਂ ਹੈ ਗੁਰੂ ਗ੍ਰੰਥ ਸਾਹਿਬ, ਇੱਥੇ ਹਰ ਗੱਲ ਸੱਚ ਹੈ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਪਿੱਤਰ ਵੀ ਬਪਰਾ ਕਉ ਕੋ ਪਾਓ ਪੌਆ ਕੂਕਰ ਖਾਈ। ਤੇ ਕਹਿਤਾ ਭਗਤ ਜੀ ਨੇ, ਕਹਿੰਦੇ ਭਾਈ ਜਿਹੜਾ ਪਿੱਤਰਾਂ ਨੂੰ ਭੇਜਦੇ ਆ ਨਾ ਭੋਜਨ ਅੰਨ, ਉਹ ਭੋਜਨ ਪਿੱਤਰ ਤਾਂ ਖਾਂਦੇ ਨਹੀਂ, ਕਹਿੰਦੇ ਫਿਰ ਕੌਵੇ ਕੂਕੇ ਕੂਕਰ ਖਾਂਦੇ ਹਨ, ਕੁੱਤੇ ਖਾਂਦੇ ਆ। ਹੁਣ ਜਿਹਦੇ ਘਰ ਦੇ ਕੇ ਉਹਨਾਂ ਨੂੰ ਉਹ ਵੀ ਨਹੀਂ ਖਾਂਦਾ, ਉਹ ਜਾ ਕੇ ਕੁੱਤਿਆਂ ਨੂੰ ਕਾਵਾਂ ਨੂੰ ਪਾ ਦਿੰਦਾ, ਫਿਰ ਕਾਵਾਂ ਕੁੱਤੇ ਹੀ ਖਾਣਾ ਉਹ। ਤੇ ਅਖੀਰਲੇ ਸਰਾਧ ਨੂੰ ਇਸ ਤਰ੍ਹਾਂ ਵੀ ਕਹਿੰਦੇ ਹਨ ਬ੍ਰਾਹਮਣ ਲੋਕ ਉਸ ਸਮੇਂ ਵੀ ਕਹਿੰਦੇ ਸੀ ਕਿ ਕਾਵਾਂ ਕੁੱਤਿਆਂ ਨੂੰ ਪਾਵੋ, ਉਹ ਵੀ ਪਿੱਤਰਾਂ ਨੂੰ ਪਹੁੰਚੇਗਾ। ਤੇ ਹੁਣ ਬਹੁਤੇ ਕਈ ਲੋਕ ਕਾਵਾਂ ਕੁੱਤਿਆਂ ਨੂੰ ਹਿੰਦੂ ਮਤ ਵਿੱਚ ਕਾਵਾਂ ਕੁੱਤਿਆਂ ਨੂੰ ਵੀ ਪਾਉਂਦੇ ਹਨ ਕਿ ਜਿਹੜਾ ਜਾਨਵਰਾਂ ਨੂੰ ਪਸ਼ੂਆਂ ਨੂੰ ਪਾਵਾਂਗੇ ਉਹ ਵੀ ਪਿੱਤਰਾਂ ਨੂੰ ਪਹੁੰਚ ਜਾਏਗਾ। ਪਰ ਨਹੀਂ, ਇਹ ਕਰਮ ਕਾਂਡ ਹਨ ਜਿਹੜੇ ਆਪਣੀ ਜ਼ਿੰਦਗੀ ਵਿੱਚ ਇਹ ਲੋਕਾਂ ਨੇ ਵਾੜ ਤੇ ਸੀ, ਕੱਢ ਨਹੀਂ ਸਕੇ। ਸਾਡੇ ਬਜ਼ੁਰਗ ਮੰਨਦੇ ਸੀ, ਅਸੀਂ ਵੀ ਉਸੇ ਚਾਲ ਤੇ ਤੁਰੇ ਫਿਰਦੇ ਹਾਂ, ਅਸੀਂ ਛੱਡੇ ਨਹੀਂ, ਗੁਰੂ ਦਾ ਕਹਿਆ ਨਹੀਂ ਅਸੀਂ ਮੰਨਿਆ, ਅੰਮ੍ਰਿਤ ਤਾਂ ਅਸੀਂ ਛਕ ਲਏ, ਅੰਮ੍ਰਿਤ ਛਕ ਲਏ, ਕਿਰਪਾਨਾਂ ਪਾ ਲਈਆਂ, ਪਰ ਸਿੱਖਿਆ ਨੂੰ ਧਾਰਨ ਨਹੀਂ ਕਰ ਸਕੇ। ਬਾਹਰਲਾ ਪਹਿਰਾਵਾ ਸਾਡਾ ਸਿੱਖਾਂ ਵਾਲਾ, ਅੰਦਰਲਾ ਭੇਖ ਜਿਹੜਾ ਉਹ ਬ੍ਰਾਹਮਣਾਂ ਵਾਲਾ, ਪੰਡਤਾਂ ਵਾਲਾ। ਇਸ ਕਰਕੇ ਅਸੀਂ ਜਾ ਕੇ ਥਾਲ ਚੁੱਕ ਲੈਂਦੇ ਹਾਂ, ਫਿਰ ਗੁਰੂ ਘਰ ਆਉਂਦੇ ਹਾਂ ਜਾਂ ਕਿਸੇ ਪੰਡਤ ਕੋਲ ਜਾਂਦੇ ਹਾਂ, ਉਹ ਭੋਜਨ ਛਕ ਕੇ ਜਿੰਨਾ ਬਚਦਾ ਬਾਹਰ ਛੱਡ ਦਿੰਦਾ। ਉਹਦਾ ਕੋਈ ਫਲ ਥੋੜਾ ਪਿੱਤਰਾਂ ਨੂੰ। ਭਗਤ ਜੀ ਕਹਿੰਦੇ ਕੂਆ ਕੂਕਰ ਹੀ ਖਾਂਦੇ ਨੇ। ਮੋਕੋ ਕੁਸਲ ਬਤਾਵੋ ਭਾਈ, ਕੁਸਲ ਕੁਸਲ ਕਰਤੀ ਜਗ ਮਿਨਸੇ, ਕੁਸਲ ਵੀ ਕੈਸੇ ਹੋਈ। ਭਗਤ ਜੀ ਦੇਖੋ ਬਚਨ ਕਰਦੇ ਹਨ ਰਹਾਉ ਦੀ ਪੰਕਤੀ ਵਿੱਚ, ਕਹਿੰਦੇ ਸਾਨੂੰ ਇਹ ਬਤਾਓ, ਕਹਿੰਦੇ ਕੁਝ ਕਰਨ ਦੇ ਨਾਲ ਸਾਰਾ ਜਗਤ ਕਰ ਰਿਹਾ ਹੈ, ਕਹਿੰਦੇ ਕੀ ਪ੍ਰਾਪਤੀ ਹੋਈ ਹੈ। ਰਹਾਉ ਮਾਟੀ ਕੇ ਕਰ ਦੇਵਾ ਦੇਵੀ, ਤਿਸ ਆਗੇ ਜੀਉ ਤੇਹੀ। ਫਿਰ ਭਗਤ ਜੀ ਉਦਾਹਰਨ ਲੈਂਦੇ ਹਨ, ਕਹਿੰਦੇ ਮਿੱਟੀ ਦਾ ਇੱਕ ਬ੍ਰਾਹਮਣ ਜਿਹੜਾ ਨਾ ਉਹ ਮਿੱਟੀ ਦੀ ਇੱਕ ਮੂਰਤੀ ਬਣਾਉਂਦਾ। ਮਾਟੀ ਕੇ ਕਰ ਦੇਵੀ ਦੀ, ਦੇਵਤਿਆਂ ਦੀ ਮਿੱਟੀ ਦੀ ਮੂਰਤੀ ਬਣਾ ਕੇ ਕਹਿੰਦੇ ਉਹਦੇ ਤੇ ਜਾ ਕੇ ਭੋਜਨ ਰੱਖ ਦਿੰਦਾ, ਤੇ ਸਾਗੇ ਜੀਉ ਦੇ ਉਹਦੇ ਅੱਗੇ ਅਰਪਣ ਕਰ ਦਿੰਦਾ। ਕਹਿੰਦੇ ਭਾਈ ਦੇਵਤੇ ਨੂੰ ਅਰਪਣ ਕੀਤਾ, ਭੋਜਨ ਛਕ ਲਿਆ ਦੇਵਤੇ ਨੇ। ਐਸੇ ਪਿੱਤਰ ਤੁਮਾਰੇ ਕਹੀਏ, ਆਪਣ ਕਹਿਆ ਨ ਲੇਹੀ। ਕਹਿੰਦੇ ਐਸੇ ਪਿੱਤਰ ਤੁਮਾਰੇ ਕਹੀਏ, ਕਹਿੰਦੇ ਐਵੇਂ ਦੇ ਤੁਹਾਡੇ ਪਿੱਤਰ ਹਨ ਜਿਹੜੇ ਕਿ ਇੱਕ ਪੱਥਰ ਅੱਗੇ, ਇੱਕ ਮਿੱਟੀ ਦੀ ਮੂਰਤੀ ਅੱਗੇ ਅਸੀਂ ਰੱਖਤਾ ਤੇ ਉਹ ਭੋਜਨ ਮੂਰਤੀ ਥੋੜਾ ਛਕਦੀ ਹੈ। ਕਹਿੰਦੇ ਐਵੇਂ ਝੂਠ ਹੈ। ਭਗਤ ਜੀ ਕਹਿੰਦੇ ਸਭ ਕੁਝ ਝੂਠ ਹੈ। ਸੁਰ ਜੀਉ ਕਾਟੇ ਨਿਰਜੀਉ, ਪੂਜੇ ਅੰਤ ਕਾਲ ਕੋ ਭਾਰੀ। ਕਹਿੰਦੇ ਅਸੀਂ ਸੋਰਾਂ, ਅਸੀਂ ਮਨੁੱਖਾਂ, ਅਸੀਂ ਨਰਾਂ ਨੂੰ ਕੱਟੀ ਜਾ ਰਹੇ ਹਾਂ। ਕਹਿੰਦੇ ਬ੍ਰਾਹਮਣ ਕਹਿੰਦਾ ਕਿ ਬਲੀ ਚੜਾ ਦਿਓ। ਇੱਕ ਮੂਰਤੀ ਹੁੰਦੀ ਆ, ਦੇਖੋ ਮੂਰਤੀ ਇੱਕ ਮਿੱਟੀ ਦੀ ਹੁੰਦੀ ਆ, ਪੱਥਰ ਦੀ। ਕਹਿੰਦੇ ਬ੍ਰਾਹਮਣ ਕਹਿੰਦਾ ਇਹਦੇ ਅੱਗੇ ਆਣ ਕੇ ਬਲੀ ਦੇ ਦਿਓ ਬੱਕਰੇ ਦੀ, ਬੱਕਰਾ ਝਟਕਾ ਦਿਓ। ਤੇ ਅਸੀਂ ਮਿੰਟ ਲਾਉਂਦੇ ਆ, ਜਾ ਕੇ ਬੱਕਰਾ ਦਿੰਦੇ ਆ ਮੰਦਰ 'ਚ, ਤੇ ਬ੍ਰਾਹਮਣ ਵੱਢ ਦਿੰਦਾ, ਉਹਦੀ ਬਲੀ ਦੇ ਦਿੰਦਾ। ਭਗਤ ਜੀ ਕਹਿੰਦੇ ਕੀ ਮਿਲਿਆ? ਕੁਝ ਵੀ ਨਹੀਂ ਮਿਲਿਆ। ਕਹਿੰਦੇ ਕੁਝ ਵੀ ਪ੍ਰਾਪਤੀ ਨਹੀਂ ਹੁੰਦੀ। ਸੁਰ ਜੀਉ ਕਾਟੇ ਨੀਰ ਜੀਉ। ਕਹਿੰਦੇ ਨਰ ਨਰਾਂ ਨੂੰ ਅਸੀਂ ਕੱਟੀ ਜਾਂਦੇ ਆ ਪੂਜਾ ਵਾਸਤੇ। ਕਹਿੰਦੇ ਪੂਜਾ ਥੋੜੀ ਹੈ, ਤਾਂ ਪਾਪ ਹੈ। ਭਗਤ ਜੀ ਕਹਿੰਦੇ ਪੂਜਾ ਹੁੰਦੀ ਹੈ ਜਿਹੜੀ ਸੁੱਧ ਹੁੰਦੀ ਹੈ। ਕਹਿੰਦੇ ਅਸੀਂ ਤਾਂ ਪਾਪ ਕਰਕੇ ਪੂਜਾ ਕਰਦੇ ਹਾਂ, ਅਸੀਂ ਜੀਵਾਂ ਨੂੰ ਕੱਟ ਕੇ ਕਹਿੰਦੇ ਹਾਂ ਪੂਜਾ ਹੈ। ਇੱਕ ਬੱਕਰੇ ਦਾ ਸਿਰ ਕੱਟ ਕੇ ਬਲੀ ਦੇ ਕੇ ਅਸੀਂ ਸਮਝਦੇ ਹਾਂ ਕਿ ਪੂਜਾ ਹੋ ਗਈ। ਕਹਿੰਦੇ ਨਹੀਂ, ਇਹ ਬ੍ਰਾਹਮਣ ਨਾਲ ਭਗਤ ਜੀ ਗੱਲਾਂ ਕਰਦੇ ਹਨ। ਵੀਰ ਸਾਹਿਬ ਜੀ ਇੱਕ ਬ੍ਰਾਹਮਣ ਪੰਡਤ ਦੇ ਨਾਲ ਚਰਚਾ ਕਰਦੇ ਆ, ਅੰਤ ਕਾਲ ਉਹ ਭਾਰੀ, ਕਹਿੰਦੇ ਇਹਦਾ ਭਾਰੀ ਦੁੱਖ ਮਿਲਣਾ। ਅੰਤ ਵੇਲੇ ਕਹਿੰਦੇ ਪੂਜਾ ਨਹੀਂ ਹੈ ਤਾਂ ਪਾਪ ਹੈ। ਰਾਮ ਨਾਮ ਕੀ ਗਤ ਨਹੀਂ ਜਾਣੀ, ਭੈ ਡੂਬੇ ਸੰਸਾਰ।
ਜਵਾਬ ਦਿੰਦੇ ਹਨ ਭਗਤ ਜੀ, ਕਹਿੰਦੇ ਰਾਮ ਦੀ ਗਤ ਨੂੰ ਤਾਂ ਪਛਾਣਿਆ ਹੀ ਨਹੀਂ, ਰਮੇ ਹੋਏ ਨਾਮ ਨੂੰ ਤਾਂ ਜਪਿਆ ਹੀ ਨਹੀਂ, ਭੈ ਦੇ ਵਿੱਚ ਡਰ ਦੇ ਵਿੱਚ ਹੀ ਸੰਸਾਰ ਡੁੱਬਦਾ ਜਾ ਰਿਹਾ ਹੈ। ਦੇਵੀ ਦੇਵਾ ਪੂਜੈ ਡੋਲੇ, ਪਾਰ ਬ੍ਰਹਮ ਨਹੀਂ ਜਾਣਾ। ਕਹਿੰਦੀ ਇਹ ਚੀਜ਼ਾਂ ਨੂੰ ਅਸੀਂ ਪੂਜੀ ਜਾਂਦੇ ਹਾਂ ਦੇਵੀ ਦੇਵਤਿਆਂ ਨੂੰ, ਪਰ ਬ੍ਰਹਮ ਦੀ ਪੂਜਾ ਨਹੀਂ ਕਰਦੇ, ਬ੍ਰਹਮ ਨੂੰ ਤਾਂ ਅਸੀਂ ਜਾਣਿਆ ਹੀ ਨਹੀਂ। ਭਗਤ ਜੀ ਕਹਿੰਦੇ ਉਹਨੂੰ ਤਾਂ ਪਛਾਣਿਆ ਹੀ ਨਹੀਂ। ਕਹਿਤ ਕਬੀਰ ਉਲ ਨਹੀਂ ਚੇਤਿਆ, ਵਿਖਿਆ ਸਿਉ ਲਪਟਾਨਾ। ਅਖੀਰਲੀ ਤੁਕ ਵਿੱਚ ਭਗਤ ਜੀ ਫਿਰ ਬਚਨ ਕਰਦੇ ਹਨ, ਕਹਿਤ ਕਬੀਰ ਕੁਲ ਨਹੀਂ ਚੇਤਿਆ। ਉਹ ਅਕਾਲ ਪੁਰਖ ਨੂੰ ਭਗਤ ਜੀ ਕਹਿੰਦੇ ਚੇਤੇ ਨਹੀਂ ਕੀਤਾ, ਉਹਦਾ ਚੇਤਨ ਨਹੀਂ ਕੀਤਾ। ਵਿਖਿਆ ਸਿਉ ਲਪਟਾਨਾ, ਕਹਿੰਦੇ ਵਿਖਿਆ ਰੂਪੀ ਕਰਮ ਕਾਂਡਾਂ ਵਿੱਚ, ਚੀਜ਼ਾਂ ਵਿੱਚ ਚਿੱਤ ਜੋੜੀ ਰੱਖਿਆ, ਕਰਮ ਕਾਂਡਾਂ ਦੇ ਵਿੱਚ ਹੀ ਚਿੱਤ ਲਾਈ ਰੱਖਿਆ। ਕਹਿੰਦੇ ਜਿਹੜਾ ਸੰਸਾਰੀ ਸੰਸਾਰ ਨੂੰ ਪਾਲਿਆ ਬ੍ਰਹਮ ਦਾ ਸਰੂਪ ਹੈ, ਕਹਿੰਦੇ ਉਹਦੇ ਨੂੰ ਉਹਨੂੰ ਜਪਿਆ ਹੀ ਨਹੀਂ, ਉਹਨੂੰ ਧਿਆਇਆ ਹੀ ਨਹੀਂ, ਇਹ ਚੀਜ਼ਾਂ ਵਿੱਚ ਹੀ ਵਿਸ਼ਵਾਸ ਰੱਖੀ ਬੈਠੇ ਆ। ਤੇ ਹੁਣ ਵੀ ਸਾਡਾ ਹੀ ਹਾਲ ਹੈ, ਹੁਣ ਹੀ ਉਸੇ ਚੀਜ਼ਾਂ 'ਚ ਹੀ ਟਿਕੇ ਪਏ ਆ। ਕੋਈ ਕਿਸੇ ਦੀ ਪੂਜਾ ਕਰੀ ਜਾਂਦਾ, ਕੋਈ ਕਿਸੇ ਦੀ, ਸ਼ਬਦ ਦੀ ਪੂਜਾ ਕੋਈ ਨਹੀਂ ਕਰਦਾ, ਬਾਣੀ ਨੂੰ ਕੋਈ ਨਹੀਂ ਧਿਆਂਦਾ, ਬਾਣੀ ਪੜ੍ਹ ਕੇ ਕੋਈ ਖੁਸ਼ ਨਹੀਂ। ਬਣਾ ਬਣਿਆ ਬਣਾਇਆ ਭੋਜਨ ਛਕਣਾ ਚਾਹੁੰਦੇ ਆ, ਬਣਿਆ ਬਣਾਇਆ ਫਲ ਖਾਣਾ ਚਾਹੁੰਦੇ ਆ, ਆਪ ਮਿਹਨਤ ਕਰਕੇ ਬਾਣੀ ਨਹੀਂ ਪੜ੍ਹਨਾ ਚਾਹੁੰਦੇ, ਬਾਣੀ ਨੂੰ ਸੁਣਨਾ ਨਹੀਂ ਚਾਹੁੰਦੇ। ਤੇ ਅਸੀਂ ਇਸ ਕਰਕੇ ਦੁੱਖਾਂ ਨੇ ਘੇਰੇ ਹੋਏ ਹਾਂ। ਭਗਤ ਕਬੀਰ ਸਾਹਿਬ ਜੀ ਦੇ ਸ਼ਬਦ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਜੀ ਸਮੱਤ ਬਖਸ਼ਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।